ये हिफर तीन सौ बावन नंबर बहुत ही अच्छी हिफर है भी स्टाइल काफ़ी अच्छा है इसका खड़ने का लेकिन इसका जो मिड सेक्शन है उसमें थोड़ी सी और स्ट्रेंथ होनी चाहिए थी जिसकी वजह से ये इस निचले क्रम में आई है ਲੋ ਜੀ ਮਸਟਰੋ ਇਥੇ ਬੱਚਿਆਂ ਨਾਲ ਸੰਬੰਧ ਵਿੱਚ ਫੋਟੋਆਂ ਫੜਾ ਦਿੱਤੀ ਗਈਆਂ ਨੇ ਪਰ ਇਹਨਾਂ ਦੇ ਵਿੱਚ ਕੀ ਕੀ ਕਮੀਆਂ ਰਹੀਆਂ ਗਈਆਂ ਨੇ ਕਿ ਉਹ ਸਾਰੇ ਹੁਣ ਜੱਜ ਸਾਹਿਬਾਨ ਆਪਣਾ ਜਿਹੜੇ ਬਾਹਰੋਂ ਆਏ ਨੇਗੇ ਆਪਾਂ ਕੇ ਲਈ ਵੀ ਅੰਗਰੇਜ਼ ਜੱਜਾ ਬੁਲਾਇਆ ਗਿਆ ਕਿ ਆਪਣਾ ਪੁਟਾਪੀ ਬੰਦਾ ਕ ਤੇ ਉਹ ਆਪਾਂ ਨੂੰ ਇਹ ਟ੍ਰਾਂਸਲੇਟ ਕਰਕੇ ਦੱਸ ਰਿਹਾ ਵੀ ਇਹਦੇ ਵਿੱਚ ਕੀ ਕੀ ਘਾਟਾ ਕੀ ਕੀ ਕਮੀ ਪਈ ਸੋ ਸਾਰੀ ਤਸਵੀਰਾਂ ਦੀਆਂ ਜਾਂ ਦੇਖ ਸਕਦੇ ਹੋ ਤੁਸੀਂ चौहत्तर तो नंबर एक बहुत ही मजबूत हीफर है और इस क्लास में थोड़ी ज़्यादा एज की भी है अकॉर्डिंगली दूसरी हीफर के बहुत ही मजबूत है आगे सी हीफर लेकिन जो रंप का एंगल है पीछे उसकी पिन बोन है ये थोड़ी ऊंची है ज़्यादा और इसकी जो पीछे से खड़ने का टांगों का तरीका है और रियर लेग साइड व्यू है उस कारण इसको थोड़ा सा नीचे रखा गया है इसमें नौवें पोजीशन पर रही है नंबर जीरो बहुत ही अच्छी हीफर है मिड सेक्शन में बहुत अच्छी पावर है बहुत ही मुबारक पेन जी फर्स्ट फेस ये नंबर 34 जीरो 30 ये ही फरह नंबर सत्तावन बहुत ही अच्छी एक ही फरह है इसकी रियर रिलैक्स बहुत अच्छी हैं लेकिन ये ही फर ऊपर भी जा सकती थी उसका कारण है इसकी जो डेलिग्नेस है जो हैं इसकी थोड़ी और ओपन होनी चाहिए थी इसकी वन से ये ये शो नंबर तीन सौ चौंसठ जलंधर से है इससेवाड़ से बहुत ही अच्छी ही फर है ये थोड़ी अगर इसकी जो ऊपर का सेक्शन है जो टॉप लाइन है थोड़ी और हार्ड होती तो ये ऊपर के पोजीशन में और जाती बहुत ही अच्छा बहुत ही बढ़िया और एक बार जोरदार तालियाँ बाई गुरी जिसको लोग जानते भी गुरी जर्सी के नाम से है और पहले और दूसरे स्थान पर इनकी ही इफ़र्स हैं जो दूसरे स्थान पर रही है नंबर एटी थ्री एक बहुत ही अच्छी बैलेंस इफ़र चाहे इसका रंप एंगल हो अडर क्वालिटी हो और लेग्स हो ओपननेस हो सब कुछ बढ़िया लेकिन ये पहले स्थान पर इस कारण नहीं आ पाई क्योंकि पहले स्थान वाली ही फर थोड़ी ज्यादा ओपन है दूध देने की क्वालिटी थोड़ी ज्यादा है और उसकी लेंथ थोड़ी ज्यादा है तो बहुत है। तो बहुत मुबारके बुरी जर्सी को और इस क्लास में भाग लेने वाले पार्टिसिपेंट वाले सभी फार्मर्स का बहुत बहुत धन्यवाद एक बार जोरदार दाड़ियाँ सभी भाइयों के लिए जी और ਲਓ ਜੀ ਮਿੱਤਰੋ ਤੇ ਉਹ ਜਰਸੀ ਜੋ ਇਹ ਡੇਰੀ ਫਾਰਮ ਵਾਲੇ ਬਾਈ ਦੀਆਂ ਨੰਬਰ 1 30 ਮੈਚ ਆਉਟ ਬਾਈ ਇਹ ਵਾਲੇ ਨੇ ਦੁਆਸੇ ਸਟੇਟ ਵਾਲੇ ਸ਼ਾਰਟ ਟ੍ਰੈਕਰ ਉਹ 3 ਤੋਂ 5 ਤੱਕ ਨੰਬਰ ਵਾਲੀ ਬਹੁਤ ਬਹੁਤ ਮਾਰਦੀ ਸੈਕਿੰਡ ਪੋਜੀਸ਼ਨ 'ਚ ਬਹੁਤ ਹੀ ਬਹੁਤ ਲਓ ਜੀ ਆ ਪਹਿਲੇ ਦੂਜੇ ਤੀਜੇ ਨੰਬਰ ਦੇ ਉੱਤੇ ਬੱਚੀਆਂ ਆਈਆਂ ਨੇ ਇਹ ਆ ਪਹਿਲੇ ਵਾਲੀ ਆ ਤੇ ਆ ਦੂਜੇ ਤੇ ਤੇ ਆਈ ਆ ਤੀਜੇ ਦੇ ਆ ਦੇਖਿਓ ਸਾਧੂ ਜੀ ਇਹਨਾਂ ਦੀ ਕਿੰਨੀ ਘੈਂਟ ਕੋਆਲਟੀ ਆ ਤੇ ਜਿਹੜੇ ਬੰਦੇ ਨੂੰ ਆਪਾਂ ਜਾਣਦੇ ਹੀ ਗੁਰੀ ਜਰਸੀ ਵਾਲੇ ਦੇ ਨਾਮ ਤੋਂ ਆਤੀ ਉਸੇ ਦੀ ਜਰਸੀਆਂ ਫਰਸਟ ਆਈਆਂ ਨੇ ਤੇ ਦੇਖ ਸਕਦੇ ਹੋ ਪਹਿਲੇ ਦੂਜੇ ਨੰਬਰ ਤੇ ਇੱਕ ਬੰਦੇ ਦੀ ਬੱਛੀਆਂ ਆਈਆਂ ਨੇ ਗਿਆ ਤੇ ਦੇਖੋ ਵੀ ਕਿੰਨਾ ਘੈਂਟ ਕਲਰ ਵਾਲਾ ਘੈਂਟ ਆ ਜਿਹੜਾ ਇਹਦਾ ਤੇ ਆ ਦੇਖੋ ਤੇ ਜਮਾ ਆਪਾਂ ਕਹਿੰਦੇ ਸਿਰਾ ਗੱਲਬਾਤ ਆ ਗਈ। ਇੰਨਾ ਦੋਨਾਂ ਦੇ ਵਿੱਚ ਫਰਕ ਥੋੜਾ ਜਿਹਾ ਇੰਨਾ ਸੀਗਾ ਬਸ ਜਿਹੜੀ ਆਪਾਂ ਕਹਿੰਦੇ ਵੀ ਜਿਹੜੀ ਪਹਿਲੇ ਨੰਬਰ ਤੇ ਹੀ ਉਹਦਾ ਹੱਡ ਪੈਰ ਦੀ ਖੁੱਲੀ ਆ ਤੇ ਦੁੱਧ ਦੇਣ ਦੀ ਕੰਪੈਸਟੀ ਉਹਦੀ ਜ਼ਿਆਦਾ ਆ ਤੇ ਇਹਦੀ ਥੋੜੀ ਜੀ ਉਹਦੇ ਨਾਲੋਂ ਘੱਟ ਆ ਗਈ। ਤੇ ਆ ਦੇਖ ਸਕਦੇ ਹੋ ਤੁਸੀਂ ਤੇ ਬਾਕੀ ਆਪਾਂ ਡਿਟੇਲ ਬਾਈ ਹੋਰਾਂ ਤੋਂ ਲਵਾਂਗੇ। ਸਾਰੀ ਗੱਲਬਾਤ ਆਪਾਂ ਬਾਈ ਹੋਰਾਂ ਦੇ ਨਾਲ ਕਰਾਂਗੇ। ਚਲੋ ਭਾਈ ਕਿਹੜਾ ਪਾਈ ਹੋਣਾ ਰਾਉਂਡ ਲੈ ਕੇ ਇੱਕ ਥਾਂ 'ਤੇ ਖੜ੍ਹ ਜਾਣ ਤੋਂ ਫਿਰ ਕਰਦੇ ਆ ਗੱਲਬਾਤ ਬਾਈ ਹੋਰਾਂ ਦੇ ਨਾਲ ਸਾਰੀ ਆਪਾਂ। ਲਓ ਜੀ ਤੇ ਬਾਈ ਹੋਰਾਂ ਦੀ ਜਰਸੀ ਬੱਚੀ ਆ ਜਿਹੜੀ 3 ਨੰਬਰ ਤੇ ਆਈ ਹੈ ਤੇ ਬਾਈ ਹੋਰਾਂ ਨਾਲ ਕਰਦੇ ਆ ਗੱਲਬਾਤ ਤੇ ਦਿੰਦੇ ਆ ਵਧਾਈ ਬਾਈ ਹੋਰਾਂ ਨੂੰ ਸਸੀ ਘਾਲ ਬਾਈ ਸਸੀ ਘਾਲ ਕੀ ਹਾਲ ਚਾਲ ਆ ਬਾਈ ਤੇ ਬਾਈ ਸਭ ਤੋਂ ਪਹਿਲਾਂ ਤਾਂ ਵਧਾਈਆਂ ਤੁਹਾਨੂੰ ਠੀਕ ਆ ਜੀ ਤੁਹਾਨੂੰ ਬਹੁਤ-ਬਹੁਤ ਤੇ ਧੰਨਵਾਦ ਬਾਈ ਤੇ ਬਾਈ ਬੱਚੀ ਤੁਹਾਡੀ 3 ਨੰਬਰ ਤੇ ਆਈ ਹੈਗੀ ਤੇ ਬਾਈ ਪਹਿਲਾਂ ਤਾਂ ਵੀ ਕਿੰਨੀ ਵੀ ਵਾਰ ਤੁਸੀਂ ਮੇਲਾ ਲੜਨ ਆ ਜਾਓਗੇ ਓਰੇ ਇੱਥੇ ਤਾਂ ਸੀਮ ਰਖਲ ਜਦੋਂ ਤੁਸੀਂ ਸਟਾਰਟ ਕੀਤਾ ਪੰਜਵਾਂ ਜਾਂ ਛੇਵਾਂ ਮੇਲਾ ਹਰ ਸਾਲ ਹੀ ਆਉਂਦਾ ਹੈ। ਅੱਛਾ ਭਾਈ ਕਿੰਨੇ ਸਾਲ ਹੋ ਗਏ ਮੇਲੇ ਲੜਦਿਆਂ ਨੂੰ ਭਾਈ? 2008-09 ਤੋਂ ਅਸੀਂ ਸਟਾਰਟ ਕੀਤਾ। ਅਸੀਂ 2008-09 ਤੋਂ ਤੇ ਭਾਈ ਉਦੋਂ 8-9 ਤੋਂ ਜਦੋਂ ਤੁਸੀਂ ਸਟਾਰਟ ਕਰਿਆ ਭਾਈ ਉਦੋਂ ਕਿਹੜੀ ਬਰੀਡ ਤੇ ਸਟਾਰਟ ਕਰਿਆ ਤੁਸੀਂ? ਐਚਐਫ ਤੇ ਜਰਸੀ ਤੇ ਹੀ ਆਪਾਂ ਕੰਮ ਕੀਤਾ ਤੇ ਅੱਜ ਵੀ ਅਸੀਂ ਐਚਐਫ ਤੇ ਜਰਸੀ ਤੇ ਹੀ ਕੰਮ ਕਰਦੇ ਹਾਂ। ਅੱਛਾ ਭਾਈ ਤੇ ਭਾਈ ਤੁਸੀਂ 2007-08 ਤੋਂ 8-9 ਤੋਂ ਕੰਮ ਕਰ ਰਹੇ ਹੋ। ਹਾਂਜੀ। ਤੇ ਭਾਈ ਉਦੋਂ ਤੋਂ ਲੈ ਕੇ ਹੁਣ ਤੱਕ ਤੁਸੀਂ ਕਿਉਂਕਿ ਫਾਰਮ ਵਧਾਇਆ ਹੀ ਹੋਊਗਾ। ਤੇ ਭਾਈ ਹੁਣ ਤਾਂ ਜ ਮਕਨੇ ਆ। 20 ਐਨੀਮਲ ਤੋਂ ਆਪਾਂ ਕੰਮ ਸਟਾਰਟ ਕੀਤਾ ਸੀ ਹੁਣ 150 ਐਨੀ ਹੋ ਗਏ। ਅੱਛਾ ਹੁਣ 150 ਐਨੀਮਲ ਆ ਬਾਈ। ਕਿ ਜਰਸੀਆਂ ਕਿੰਨੀਆਂ ਨੇ ਬਾਈ? ਉਹਦੇ ਵਿੱਚ ਐਫ ਕਿੰਨੀਆਂ ਨੇ? 20 ਤੋਂ 25% ਜਰਸੀਆਂ ਨੇ 70 ਤੋਂ 75% ਠੀਕ ਹੈ ਬਾਈ। ਐਫਓ ਨੇ। ਠੀਕ ਹੈ ਬਾਈ। ਤੇ ਬਾਈ ਮੇਲਾ ਤੁਸੀਂ ਪਹਿਲੀ ਵਾਰ ਕਿਹੜੇ ਸਾਲ ਚ ਲੜਿਆ ਸੀਗਾ? 2008 ਚ ਆਪਾਂ ਪਹਿਲਾ ਮੇਲਾ ਲੜਿਆ ਸੀ। ਅੱਛਾ 2008 ਚ ਹੀ ਕੰਮ ਸ਼ੁਰੂ ਕਰਿਆ। ਉਦੋਂ ਹੀ ਮੇਲਾ ਸ਼ੁਰੂ ਕਰਿਆ। ਤੇ ਬਾਈ ਫਿਰ ਪਹਿਲਾ ਮੇਲਾ ਜਿੱਤੇ ਕਿਹੜੇ ਜਿੱਤੇ? ਹਾਂ ਜੀ ਪਹਿਲਾ ਮੇਲਾ 2008 ਚ ਨਾ ਜੀ ਮੇਰੇ ਨਜ਼ੀਕ ਜਿਹੜੀ ਡੈਰੀ ਫਾਰਮ ਸੀ ਕਰਨਾਯਾ ਸਿੰਘ ਬਡੋਲੀ ਦਾ ਹਾਂਜੀ ਮੈਂ ਉਹਨਾਂ ਤੋਂ ਛੋਟਾ ਜਿਹਾ ਇੱਕ ਬੁੱਲ ਲਿਆ ਸੀ ਜਦੋਂ ਮੈਂ ਫਾਰਮ ਸਟਾਰਟ ਕੀਤਾ ਸੀ ਠੀਕ ਹੈ ਜੀ ਉਹ ਬੁੱਲ ਮੈਂ ਪਹਿਲੀ ਵਾਰੇ ਮੇਲੇ ਪੀਡੀਐਫ ਦੇ ਲੈ ਕੇ ਗਿਆ ਸੀ ਉਹ ਫਸਟ ਆਇਆ ਸੀ ਜੀ ਉਹ ਤੋਂ ਬਾਅਦ करनाल ਐਨਡੀਆਰਾਈ ਮੇਲਾ ਸੀ ਉੱਥੇ ਵੀ ਉਹ ਫਸਟ ਆਇਆ ਸੀ ਅੱਛਾ ਬਈ 2008 ਜੀ ਆਪਾਂ ਕੰਮ ਸਟਾਰਟ ਕੀਤਾ ਮਹਾਰਾਜ ਦੀ ਕਿਰਪਾ ਉਹੀ 2008 ਜੀ ਆਪਣਾ ਪਹਿਲਾ ਨੰਬਰ ਹੋਇਆ ਪਹਿਲੇ ਨੰਬਰ ਦੀ ਆ ਗਈ ਹਾਂਜੀ ਹਾਂ 2009 ਦੇ ਵਿੱਚ ਵੀ ਮੈਂ ਜਰਸੀ ਲੈ ਕੇ ਗਿਆ ਸੀ ਪਹਿਲੀ ਵਾਰ ਉਹ ਪੀਡੀਐਫ ਵੀ ਫਸਟ ਆਈ ਤੇ ਇੱਥੇ ਹਰਿਆਣਾ ਐਨ ਡੀ ਆਰ ਆਈ ਵੀ ਫਾਸਟ ਹੈ। ਅੱਛਾ ਬਈ ਤੇ ਮਤਲਬ ਵੀ ਜਿੱਦਾਂ ਦਾ ਕੰਮ ਸ਼ੁਰੂ ਕਰਿਆ ਬਾਬੇ ਨਾਨਕ ਦੀ ਕਿਰਪਾ ਰਹੀ ਹੈ। ਅਭੀ ਨੰਬਰਾਂ 'ਚ ਹੀ ਖੜਦੇ ਰਹੂਗੇ। ਹਾਂ ਬਿਲਕੁਲ ਬਿਲਕੁਲ। ਤੇ ਬਈ ਅੱਜ ਵੀ ਫਿਰ ਤੁਹਾਨੂੰ ਪੂਰੀ ਉਮੀਦ ਹੈ ਸੀ ਵੀ ਬਈ ਨੰਬਰਾਂ 'ਚ ਖੜਾਂਗੇ ਆਪਾਂ। ਹਾਂ ਜੀ ਦੇਖੋ ਔਰੇ ਜਿੱਤਣ ਤਾਂ ਹਰੇਕ ਬੰਦਾ ਹੀ ਆਉਂਦਾ ਹੈ। ਜੀ। ਹਰੇਕ ਬੰਦਾ ਦੇਖੋ ਐਨੀਮਲ ਔਰੇ ਬਹੁਤ ਵਧੀਆ ਹੁੰਦੇ ਜਿਹਦਾ 10ਵਾਂ ਨੰਬਰ ਬਣਿਆ ਉਹ ਵੀ ਜਿੱਤ ਕੇ ਹੀ ਜਾਂਦਾ ਹੈ। ਜਿੱਤ ਕੇ ਹੀ ਜਾਂਦਾ ਸਹੀ ਗੱਲ ਆ ਬਈ। ਇੱਥੋਂ ਮਤਲਬ ਖਾਲੀ ਕੋਈ ਨਹੀਂ ਜਾਂ ਕੁਝ ਉਹ ਸਿੱਖਦਾ ਏ ਜਾਂ ਜਿੱਤਦਾ ਏ ਤੇ ਐਨੀਮਲਾਂ ਬਿਊਟੀ ਦੇ ਹੋ ਜਾਣੇ ਕੁਝ ਲੈਗ ਸਪੋਰ ਦੇ ਹੋ ਜਾਣੇ ਨੰਬਰਾਂ ਦੇ ਅਸਾਬ ਕੋਲ ਫਸਟ ਸੈਕਿੰਡ ਥਰਡ ਥੋੜਾ ਬਹੁਤਾ ਹੀ ਫਰਕ ਹੁੰਦਾ ਹੈ ਬਾਕੀ ਜਿਵੇਂ ਜੱਜ ਜ ਵਰਗਿਆ ਲੱਗਦਾ ਉਹ ਫਰਕ ਪਾ ਜੀ ਤੇ ਜੇ ਆਪਾਂ ਪੰਜਾਬੀ ਭਾਸ਼ਾ ਚ ਕਹੀ ਜੇ ਵੀ ਦੋ ਮੱਲ ਘੋਲ ਲਾਂਗੇ ਤਾਂ ਇੱਕ ਨੇ ਦਾ ਟੈਰ ਲੈਣਾ ਹੀ ਹੈ ਰਹਿਣਾ ਹੀ ਠੀਕ ਹੈ ਬਾਈ ਤੇ ਬਈ ਜਿਵੇਂ ਹੁਣ ਆਪਣੇ ਅੱਜ ਕੱਲ ਦੇ ਵਿੱਚ ਦੌੜ ਜਿਹੜਾ ਚੱਲ ਰਿਹਾ ਹੈਗਾ ਬਾਹਰ ਜਾਣ ਦਾ ਚੱਲ ਰਿਹਾ ਤੇ ਬਈ ਬਾਹਰ ਤਾਂ ਜਦੋਂ ਮੈਂ 2008 ਚ ਕੰਮ ਸ਼ੁਰੂ ਕੀਤਾ ਸੀ ਕਰਿਆ ਨਹੀਂ ਸੀ ਹਲੇ 2007 ਜਿਵੇਂਰੇ ਵੀ ਦਿਮਾਗ ਚ ਕੀੜਾ ਸੀ ਮੈਗਨੇਡਾ ਚਲੇ ਅੱਛਾ ਪਰ ਹੁਣ ਸੋਚਦੇ ਆਂ ਵੀ ਨਹੀਂ ਵਧੀਆ ਰਹੀ ਅਸੀਂ ਰੀ ਕੰਮ ਕੀਤਾ ਵੈਸੇ ਮੈਂ ਯੂਰਪ ਸਾਰਾ ਘੁੰਮਿਆ ਆਇਆ ਹੋਰ ਵੀ ਕਈ ਕੰਟਰੀਆਂ ਜਾਇਆ ਆ ਗਾਮਾਂ ਦੇ ਸਰਤੇ ਗਾਮਾਂ ਦੇ ਸਰਤੇ ਘੁੰਮਿਆ ਤੇ ਪਰ ਮਤਲਬ ਵਧੀਆ ਰਹੀ ਅਸੀਂ ਇੱਥੇ ਰਹਿ ਗਏ ਅਸੀਂ ਬਾਹਰ ਜਾਣਾ ਵੀ ਨਹੀਂ ਹੈਗਾ ਅੱਗੇ ਸਾਡਾ ਬੇਟਾ ਏ ਮੇਰਾ ਹਾਂਜੀ ਉਹ ਵੀ ਹਲੇ 5th ਕਲਾਸ 'ਚ ਪੜ੍ਹ ਰਿਹਾ ਉਹਦਾ ਵੀ ਅਸੀਂ ਇਹੀ ਸੋਚ ਰਹੇ ਆਂ ਵੀ ਉਹਨੂੰ ਅਸੀਂ ਇਹਦੇ ਨਾਲੇ ਕੰਮ ਨਾਲੇ ਜੋੜਨਾ ਤੇ ਆਪਾਂ ਉਹਨਾਂ ਨੂੰ ਡਾਕੂ ਨਹੀਂ ਡਾਕਟਰ ਬਣਾਉ ਹੁਣ ਡਾਕਟਰ ਬਣਾਉ ਬੈਟਨਰੀ ਡਾਕਟਰ ਬਈ ਠੀਕ ਆ ਬਹੁਤ ਵਧੀਆ ਸੋਚ ਆ ਗਈ ਬਈ ਤੇ ਬਈ ਜਿਵੇਂ ਹੁਣ ਤੁਹਾਡਾ ਬੇਟਾ ਗਾ ਵੀ ਜਿਹੜਾ ਵੀ ਕਿੰਨੇ 5ਵੀਂ ਕਲਾਸ ਚ ਪੜਦਾ ਬਈ ਹਾਂ ਤੇ 5ਵੀਂ ਕਲਾਸ ਦੇ ਵਿੱਚ ਪੜਦਾ ਬਈ ਫਿਰ ਪਸ਼ੂਆਂ ਦੇ ਵਿੱਚ ਲੈ ਕੇ ਆਉਣੇ ਉਹਨੂੰ ਬਿਲਕੁਲ ਬਿਲਕੁਲ ਜਦੋਂ ਸਕੂਲ ਟਾਈਮ ਤੋਂ ਫ੍ਰੀ ਹੁੰਦਾ ਜਾਂ ਛੁੱਟੀਆਂ ਹੁੰਦੀਆਂ ਹਾਂਜੀ ਅਸੀਂ ਉਹਨੂੰ ਹੁਣੇ ਤੋਂ ਇੰਟਰਸਟ ਦਵਾਉਣੇ ਡੇਰੀ ਫਾਰਮ ਪਰ ਅੱਛਾ ਬਈ ਜੇ ਉਹਨੂੰ ਹੁਣ ਤੋਂ ਹੀ ਇੰਟਰਸਟ ਹੋਊਗਾ ਤਾਂ ਹੀ ਉਹਦਾ ਲਗਾਵ ਵਧੂਗਾ ਠੀਕ ਹੈ ਜਦੋਂ ਕੋਈ ਬੇਲਾ ਹੁੰਦਾ ਉਹ ਫ੍ਰੀ ਟਾਈਮ ਹੁੰਦਾ ਤਾਂ ਕਾਫੀ ਉਹ ਦੁੱਧ ਵੀ ਪਲਾਉਂਦਾ ਏ ਤੇ ਦੂਜੀ ਗੱਲ ਉਹਦੇ ਦਿਮਾਗ ਦੇ ਵਿੱਚ ਹੀ ਵਾੜਨ ਲੱਗ ਗਿਆ ਉਹਨੂੰ ਹਰ ਐਨੀਮਲ ਦੇ ਨੰਬਰ ਦਾ ਪਤਾ ਹੈ ਅੱਛਾ ਜੀ ਤੇ 60 ਤੋਂ 70% ਇਹ ਵੀ ਪਤਾ ਵੀ ਇਹ ਕਿਹੜੇ ਸੀਮੰਦਾ ਹੈ ਅੱਛਾ ਜੀ ਮਤਲਬ ਹੁਣ ਇਹ ਤੋਂ ਇੰਟਰੈਕਟ ਦਿਖਾ ਰਿਹਾ ਆਪਦਾ ਪੂਰਾ ਇੰਟਰੈਕਟ ਦਿਖਾ ਰਿਹਾ ਠੀਕ ਹੈ ਬਈ ਤੇ ਬਈ ਇਹ ਜਿਵੇਂ ਹੁਣ ਤੁਸੀਂ ਦੱਸਿਆ ਵੀ ਤੁਹਾਡੇ ਕੋਲ 150 ਦੇ ਲਗਭਗ ਐਨੀਮਲ ਹੈਗੇ ਤੇ ਬਈ ਫਿਰ ਉਹਨਾਂ ਦਾ ਦੁੱਧ ਬਈ ਕਿੱਥੇ ਜਾਂਦਾਗਾ ਦੁੱਧ ਜੀ ਆਪਣਾ ਸਾਰਾ ਹੀ ਵੇਰਕਾਂ ਨੂੰ ਜਾਂਦਾ ਸਾਰੇ ਹੀ ਵੇਰਕਾਂ ਹਾਂ ਜੀ ਆ ਬੀ ਐਮ ਸੀ ਆਪਣੇ ਘਰ ਲੱਗਿਆ ਉਹਨਾਂ ਦੀ ਆਉਂਦੀ ਹੈ ਠੀਕ ਹੈ ਤੇ ਉਹ ਟੈਂਕਰ ਚ ਲੈ ਜਾਂਦੇ ਅੱਛਾ ਤੇ ਬਈ ਉਹਦਾ ਵੀ ਦ 43 ਤੋਂ 44 ਰੁਪਏ ਲੱਗਦਾ ਹੈ ਲੀਟਰ 43 ਤੋਂ 44 ਰੁਪਏ ਲੀਟਰ ਲੱਗਦਾ ਹੈ ਤੇ ਬਈ ਫੈਟ ਕਿੰਨੀ ਕੁ ਹੁੰਦੀ ਹੈ ਫਿਰ ਫੈਟ ਐਵਰੇਜ 414240 ਦੇ ਕਰੀਬ ਐਸ ਐਨ ਐਫ 838485 ਠੀਕ ਹੈ ਬਈ ਤੇ ਬਈ ਫਿਰ ਜਿਵੇਂ ਹੁਣ ਜਿਹੜੇ ਆਪਣੇ ਭਰਾ ਨੇਗੇ ਜਾਂ ਨਵੇਂ ਡੇਰੀ ਫਾਰਮਰ ਸ਼ੁਰੂ ਕਰਨਾ ਚਾਹੁੰਦੇ ਆ ਹਾਂਜੀ ਉਹਨਾਂ ਨੂੰ ਬਈ ਕੀ ਰੇ ਦੇਣਾ ਚਾਹੋਗੇ ਵੀ ਕਿਹੜੀ ਬਰੀਡ ਤੇ ਕਿਹੜੀ ਤੇ ਕੰਮ ਕਰਨਾ ਬਈ ਉਹ ਮੱਝਾਂ ਜਾਂ ਗਾਵਾਂ ਪਹਿਲਾਂ ਪੈਸੇ ਵਾਲ ਕਰੀਏ ਹੁਣ ਮੱਝਾਂ ਦਾ ਸਾਨੂੰ ਕੋਈ ਪਤਾ ਨਹੀਂ ਹੈਗਾ ਨਾਲ ਕੀ ਕੰਮ ਕੀਤਾ ਠੀਕ ਹੈ ਬਈ ਅਸੀਂ ਤਾਂ ਇਹੀ ਗਾਵਾਈ ਗਾਵਾਂ ਦਾ ਕੰਮ ਕਰੋ ਠੀਕ ਹੈ ਤੇ ਗਾਵਾਂ ਚ ਐਚ ਐਫ ਦੇ ਜਰਸੀ ਦੋ ਹੀ ਬਰੀਡ ਆ ਦੋਨੇ ਬਰੀਡ ਆ ਹਾਂ ਜਾਨਵਰ ਘੱਟ ਲੈ ਲੋ ਐਨੀਮਲ ਘੱਟ ਲੈ ਲੋ ਵਧੀਆ ਲੋ ਹਾਂਜੀ ਤੇ ਚੰਗੇ ਲੋ ਜਿਨ੍ਹਾਂ ਦਾ ਨਹੀਂ ਬਈ ਕਿੰਨੀ ਕੀ ਕੰਪੈਸਟੀ ਵਾਲੇ ਜਾਨਵਰ ਆ ਜਿਹੜੇ ਸ਼ੁਰੂ ਤੋਂ ਹੋਣੇ ਚਾਹੀਦੇ ਹੈਗੇ ਦੇਖੋ ਘੜ ਤੋਂ ਘੱਟ ਜਿਹੜੀ ਜਰਸੀ ਆ ਉਹ 25 ਤੋਂ 30 ਲੀਟਰ ਵਾਲੀ ਚਾਹੀਦੀ ਆ ਜੀ ਤੇ ਐਚ ਐਫ ਜਦੋਂ ਲੈਣੀ ਆ ਤੋ 35 ਤੋਂ 40 ਲੀਟਰ ਵਾਲੀ ਲੈਣੀ ਚਾਹੀਦੀ। ਅੱਛਾ ਜੀ। ਵੀ ਜੇ ਇਥੇ ਉਹਨੂੰ ਬਚਤ ਹੁੰਦੀ ਆ। ਹਾਂ ਜੀ। ਵੀ ਇਹ ਦੋ ਘੱਟ ਦਾ ਵੀ ਫਾਇਦਾ ਦੇ ਦਿੰਦਾ ਬਈ। ਤੇ ਬਈ ਜੀ ਆਪਾਂ ਸੀਮਨਾਂ ਦੀ ਗੱਲਬਾਤ ਕਰੀਏ ਬਈ ਸੀਮਨ ਕਿਹੜੇ ਵਰਤਨੇ ਚਾਹੀਦੀ ਆ ਜੀ। ਸੀਮਨ ਦੇਖੋ ਸਾਰੀਆਂ ਹੀ ਕੰਪਨੀਆਂ ਵਧੀਆ ਐ ਵੀ ਐਸ ਵੀ ਵਧੀਆ ਸੀ ਆਰ ਆਈ ਵੀ ਵਧੀਆ ਐ। ਅੱਛਾ ਜੀ। ਵਰਲਡ ਵਾਈਡ ਵੀ ਵਧੀਆ ਐ। ਠੀਕ ਐ ਜੀ। ਕੋਟਡ ਸੀਮਨ ਵਰਤੋ। ਅੱਛਾ ਜੀ ਜਿੰਨੇ ਬਈ ਪੀ ਡੀ ਐਫ ਐ ਸੀਮਨ ਲੈ ਕੇ ਆਉਂਦੀ ਆ। ਹਾਂ ਜੀ। ਇਸ ਟਾਈਮ ਪੀ ਡੀ ਐਫ ਐ ਕੋਲ ਸੀ ਮੈਕਸ ਦਾ ਸੀਮਨ ਐ। ਹਾਂ ਈਵੀ ਵਰਤੇ ਆ ਜੀ ਐਵੀਐਸ ਪੀਡੀਐਫ ਮੈਪ ਪਾਲਿਸੀ ਯੂਜ਼ ਕਰਦੇ ਆਂ ਜੀ ਟਾਈਮ ਨੰਬਰ ਅਨਾਉਂਸ ਕਰ ਰਹਾ ਇਹਨਾਂ ਨੂੰ ਫਾਈਲਿੰਗ ਚ ਕਰ ਲਓ ਠੀਕ ਹੈ ਜੀ ਸਾਡਾ ਵੀਡੀਓ ਐਪੇ ਗੱਲ ਕਰਦੇ ਆਂ ਇਹ ਵੀ ਫਾਈਲਿੰਗ ਚ ਪਾ ਲਓ ਅੱਛਾ ਜੀ ਪੀਡੀਐਫ ਹੀ ਦੇਣਾ ਠੀਕ ਹੈ ਤੇ ਭਾਈ ਆਪਣਾ ਇੱਕ ਨੰਬਰ ਤੇ ਆਪਦਾ ਐਡਰੈਸ ਦੱਸ ਦੋ ਮੇਰਾ ਨੰਬਰ ਹੈਗਾ 9411918 ਰੋਹਿੰਦਰ ਸਿੰਘ ਮੇਰਾ ਨਾਮ ਹੈ ਵਿਲੇਜ ਮੇਰਾ ਖੈਰਪਟਿੰਗ ਲਾਲੀ ਨੀਅਰ ਅ ਮਰਿੰਡਾ 77 ਨੰਬਰ ਮੇਰਾ ਇਸ ਦਾ ਨਾਮ ਪੇਜ ਹੈ ਢਾਲੀਆ ਡੇਰੀ ਫਾਰਮ ਦੇ ਨਾਮ ਢਾਲੀਆ ਡੇਰੀ ਫਾਰਮ ਤੇ ਬਾਈ ਉਹਨਾਂ ਦਾ ਇੰਸਟਾਗ੍ਰam ਪੇਜ ਨੂੰ ਫੋਲੋ ਜ਼ਰੂਰ ਕਰੋ ਬਾਈ ਢਾਲੀਵਾਲ ਡੇਰੀ ਫਾਰਮ ਦੇ ਨਾਮ ਤੇ ਬਾਈ ਉਹਨਾਂ ਦਾ ਪੇਜ ਹੈਗਾ ਤੇ ਠੀਕ ਆ ਬਾਈ ਜੀ ਬਹੁਤ ਬਹੁਤ ਧੰਨਵਾਦ ਜੀ ਸਰ ਧੰਨਵਾਦ